ਸਿੱਧੂ ਮੂਸੇ ਵਾਲੇ ਦਾ ਇੱਕ ਬੜਾ ਫੇਮਸ ਗੀਤ ਹੋਇਆ, ਉਹਦੇ ਵਿੱਚ ਲਾਈਨ ਹੈ, ਕਹਿੰਦੇ ਨੰਬਰ PB 65 Mohali ਦਾ 3 ਜ਼ੀਰੋਆਂ ਪਿੱਛੇ 8 ਬੱਲੀਏ। ਉਹ ਫੋਰਚੂਨਰ ਗੱਡੀ ਜਿੱਥੇ ਡਿਟੇਲਡ ਕੀਤੀ ਗਈ ਹੈ, ਉਹ ਬਾਈ ਸਾਡੇ ਨਾਲ ਮੌਜੂਦ ਨੇ ਜਿਨਨੇ ਉਸ ਗੱਡੀ ਨੂੰ ਐਡਾ ਫੇਮਸ ਕਰ ਦਿੱਤਾ।
ਤੇ ਸਾਡੀ ਚਲੋ ਗੱਡੀ ਤੇ ਕੰਮ ਕਰਨ ਦਾ ਮੌਕਾ ਮੈਂ ਤੁਹਾਨੂੰ ਦੱਸ ਦਿੰਨਾ, ਸਾਡਾ ਛੋਟਾ ਜਿਹਾ ਮੀਟਅਪ ਹੋਇਆ ਸੀ ਚੰਡੀਗੜ੍ਹ 'ਚ, ਹਨਾ। ਤੇ ਬਾਈ ਨੂੰ ਮੈਂ ਦੱਸਿਆ, ਆਪਾਂ ਡਿਟੇਲਿੰਗ ਲਾਈਨ 'ਚ ਸੀਗੇ ਕਾਫੀ ਟਾਈਮ ਤੋਂ ਵੀ ਬਈ ਕੋਟਿੰਗ ਵਗੈਰਾ, ਉਹਨਾਂ ਨੂੰ ਪਤਾ ਹੀ ਸੀਗਾ ਇਹ ਚੀਜ਼ 'ਚ, ਹਨਾ, ਸਾਰਾ ਕੁਝ। ਤੇ ਬਸ ਸਾਡਾ ਫਿਰ ਹੋਮ ਟੂ ਹੋਮ 'ਚ ਸਬੱਬ ਬਣਿਆ ਉਹਨਾਂ ਦੀ ਹਵੇਲੀ 'ਚ ਕੰਮ ਕਰਨ ਦਾ। ਇੱਕ ਕਲੱਬ 'ਚ ਜਾਣਾ ਸੀਗਾ, ਚਲੋ ਸਾਨੂੰ ਸਰਕਲ ਦੇ ਥਰੂ ਪਤਾ ਲੱਗ ਗਿਆ, ਹਨਾ। ਤੇ ਐਜ਼ ਏ ਫੈਨ ਗਏ ਆਪਾਂ, ਤੇ ਉਹ ਜਦੋਂ ਏਰੀਆ ਪਤਾ ਲੱਗਿਆ ਵੀ ਅਸੀਂ, ਮੈਂ ਤਲਵੰਡੀ ਸਾਬੋ ਏਰੀਏ ਦਾ, ਹਨਾ, ਤੇ ਉਹ ਹੈਗਾ ਬਣਾ ਵਾਲੀ, ਨਾਲ ਹੀ ਸਾਡਾ ਇੱਕ ਹੀ ਜ਼ੋਨ ਪੈ ਜਾਂਦਾ, 25-26 ਕਿਲੋਮੀਟਰ ਸਾਰਾ ਹੈਗਾ।
ਫੈਨ ਗਏ ਸੀ?
ਤੇ ਬਾਈ ਨੂੰ ਜਦੋਂ ਦੱਸਿਆ ਇਹ ਚੀਜ਼, ਬਾਈ ਕਹਿੰਦਾ ਤੂੰ ਆਪਣੇ ਏਰੀਏ ਦਾ ਹੈਗਾ ਬੈਸਟ ਹੈ ਨਾ। ਤੇ ਮੈਂ ਜਦੋਂ ਆਪਦਾ ਹੋਰ ਗੱਲ ਹੋਈ, ਥੋੜਾ ਲਾਈਨ ਬਾਰੇ ਦੱਸਿਆ, ਕਹਿੰਦੇ ਕੋਈ ਨਾ ਜ਼ਰੂਰ ਮੌਕਾ ਦੇਵਾਂਗੇ। ਇਹ ਤੋਂ ਬਾਅਦ ਚੱਲਦੇ ਗਏ ਚੱਲਦੇ ਗਏ, ਬਸ ਫਿਰ ਇੱਕ ਦਿਨ ਮੌਕਾ ਮਿਲਿਆ ਬਾਈ ਗੱਡੀ ਤੇ ਕੰਮ ਕਰਨ ਦਾ।
ਉਹ ਨੰਬਰ ਪਲੇਟ ਐਡੀ ਫੇਮਸ ਹੋਈ ਹੈ 3 ਜ਼ੀਰੋਆਂ ਪਿੱਛੇ 8, ਪਰ ਉਹ ਨੰਬਰ ਪਲੇਟ ਐਡੀ ਫੇਮਸ ਹੋ ਗਈ ਵੀ ਕੁਛ ਤਾਂ ਕੀਤਾ ਹੋਣਾ ਐ ਦਾ ਤੁਸੀਂ, ਜਾਂ ਕੁਛ ਤਾਂ ਮੂਸੇ ਵਾਲੇ ਨੇ ਕਿਹਾ ਹੋਣਾ ਕਿ ਬਾਈ ਕਰਦੇ ਗੱਡੀ ਨੂੰ।
ਬਈ ਇੱਕ ਵਾਰੀ ਬਾਈ ਨੇ ਫੋਟੋ ਦਿਖਾਈ, ਇੱਕ ਵਾਈਟ ਗੱਡੀ ਸੀ, ਬਾਹਰ ਦੀ ਸੀਗੀ, ਤੇ ਉਹ ਗਲੋਸ ਬਹੁਤ ਜ਼ਿਆਦਾ ਕਰ ਰਹੀ ਸੀ। ਤੇ ਬਾਈ ਨੇ ਇੱਕ ਵਾਰੀ ਮੈਨੂੰ ਕਿਹਾ ਵੀ ਇਦਾਂ ਹੀ ਕਰਨੀ ਆ ਗੱਡੀ, ਹਨਾ। ਤੇ ਫਿਰ ਉਹ ਚੀਜ਼ ਸਾਡੇ ਤੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਸੀ, ਅਸੀਂ ਫਿਰ ਕਰਦੇ ਗਏ, ਆਪਦਾ 100% ਲਾਇਆ ਤੇ ਰਿਜ਼ਲਟ ਬਹੁਤ ਵਧੀਆ ਆਇਆ।
ਸਿੱਧੂ ਮੂਸੇ ਵਾਲੇ ਦਾ ਇੱਕ ਬੜਾ ਫੇਮਸ ਗੀਤ ਹੋਇਆ, ਉਹਦੇ ਵਿੱਚ ਲਾਈਨ ਹੈ, ਕਹਿੰਦੇ ਨੰਬਰ PB 65 Mohali ਦਾ 3 ਜ਼ੀਰੋਆਂ ਪਿੱਛੇ 8 ਬੱਲੀਏ। ਉਹ ਜਿਹੜੀ ਫੋਰਚੂਨਰ ਗੱਡੀ ਜਿਹਦੇ ਉੱਤੇ ਨੰਬਰ ਪਲੇਟ ਲੱਗੀ ਹੈ, ਜਿਹਦੇ ਤੇ 3 ਜ਼ੀਰੋਆਂ ਤੇ 8 ਨੇ, ਉਹ ਫੋਰਚੂਨਰ ਗੱਡੀ ਜਿੱਥੇ ਡਿਟੇਲਡ ਕੀਤੀ ਗਈ ਹੈ, ਜਿੱਥੇ ਉਸ ਗੱਡੀ ਦੀ ਡਿਟੇਲਿੰਗ ਹੋਈ ਹੈ, ਉਹ ਬਾਈ ਸਾਡੇ ਨਾਲ ਮੌਜੂਦ ਨੇ ਜਿਨਨੇ ਉਸ ਗੱਡੀ ਨੂੰ ਐਡਾ ਫੇਮਸ ਕਰ ਦਿੱਤਾ। ਬਾਈ ਜੇਡੀ ਹੈ ਬਾਈ ਦਾ ਨਾਮ, ਉਹਨਾਂ ਦੇ ਕੋਲ ਬੈਠੇ ਆ। ਬਾਈ ਜੀ, ਉਹ ਫੋਰਚੂਨਰ ਗੱਡੀ ਸੁਣਿਆ ਤੁਸੀਂ ਡਿਟੇਲਿੰਗ ਉਹਦੀ ਕੀਤੀ ਹੈ, ਸਿੱਧੂ ਮੂਸੇ ਵਾਲੇ ਦੀ ਗੱਲਾਂ ਸੁਣਾਓ ਅੱਜ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ। ਤੇ ਬਈ ਇਦਾਂ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਬਾਈ ਦੀ ਗੱਡੀ 0008 ਬਹੁਤ ਫੇਮਸ ਆ ਨਾ, ਤੇ ਬਾਈ ਥੋੜਾ ਜਿਹਾ ਕਾਰ ਦੇ ਅਬਾਊਟ ਬਹੁਤ ਜ਼ਿਆਦਾ ਕੇਅਰਿੰਗ ਸੀਗਾ, ਹਨਾ। ਤੇ ਸਾਡੀ ਚਲੋ ਗੱਡੀ ਤੇ ਕੰਮ ਕਰਨ ਦਾ ਮੌਕਾ ਮੈਂ ਤੁਹਾਨੂੰ ਦੱਸ ਦਿੰਨਾ, ਸਾਡਾ ਛੋਟਾ ਜਿਹਾ ਮੀਟਅਪ ਹੋਇਆ ਸੀ ਚੰਡੀਗੜ੍ਹ 'ਚ, ਹਨਾ। ਤੇ ਬਾਈ ਨੂੰ ਮੈਂ ਦੱਸਿਆ, ਆਪਾਂ ਡਿਟੇਲਿੰਗ ਲਾਈਨ 'ਚ ਸੀਗੇ ਕਾਫੀ ਟਾਈਮ ਤੋਂ ਵੀ ਬਈ ਕੋਟਿੰਗ ਵਗੈਰਾ, ਉਹਨਾਂ ਨੂੰ ਪਤਾ ਹੀ ਸੀਗਾ ਇਹ ਚੀਜ਼ 'ਚ, ਹਨਾ, ਸਾਰਾ ਕੁਝ। ਤੇ ਬਸ ਸਾਡਾ ਫਿਰ ਹੋਮ ਟੂ ਹੋਮ 'ਚ ਸਬੱਬ ਬਣਿਆ ਉਹਨਾਂ ਦੀ ਹਵੇਲੀ 'ਚ ਕੰਮ ਕਰਨ ਦਾ, ਤੇ ਉਹ ਚੀਜ਼ ਵਾਇਰਲ ਗਈ ਸਾਰਾ ਕੁਝ ਮਤਲਬ ਅੱਜ।
ਮੀਟਅਪ ਬਾਰੇ ਗੱਲ ਕਰਦੇ ਆ, ਸਿੱਧੂ ਮੂਸੇ ਵਾਲੇ ਨਾਲ ਕਹਿੰਦੇ ਤੁਹਾਡਾ ਮੀਟਅਪ ਹੋਇਆ ਚੰਡੀਗੜ੍ਹ ਦੇ ਵਿੱਚ, ਕਾਹਨੂੰ ਕਿਸ ਤਰ੍ਹਾਂ ਮਤਲਬ ਤੁਸੀਂ ਮਿਲੇ ਅਚਾਨਕ, ਮਤਲਬ ਅਚਾਨਕ ਹੀ ਮਿਲੇ ਹੋਣਗੇ, ਇਸ ਤੋਂ ਪਹਿਲਾਂ ਤਾਂ ਸ਼ਾਇਦ ਜਾਣਦੇ ਵੀ ਨਹੀਂ ਹੋਣੇ।
ਬੇਸਿਕਲੀ ਬਈ ਉਹਨਾਂ ਦਾ ਇੱਕ ਕਲੱਬ 'ਚ ਜਾਣਾ ਸੀਗਾ, ਚਲੋ ਸਾਨੂੰ ਸਰਕਲ ਦੇ ਥਰੂ ਪਤਾ ਲੱਗ ਗਿਆ, ਹਨਾ। ਤੇ ਐਜ਼ ਏ ਫੈਨ ਗਏ ਆਪਾਂ, ਤੇ ਉਹ ਜਦੋਂ ਏਰੀਆ ਪਤਾ ਲੱਗਿਆ ਵੀ ਅਸੀਂ, ਮੈਂ ਤਲਵੰਡੀ ਸਾਬੋ ਏਰੀਏ ਦਾ ਹਨਾ, ਤੇ ਉਹ ਹੈਗਾ ਬਣਾ ਵਾਲੀ, ਨਾਲ ਹੀ ਸਾਡਾ 21 ਜ਼ੋਨ ਪੈ ਜਾਂਦਾ, 25-26 ਕਿਲੋਮੀਟਰ ਸਾਰਾ ਹੈਗਾ।
ਐਜ਼ ਅ ਫੈਨ ਗਏ ਸੀ ਤੁਸੀਂ?
ਤੇ ਬਾਈ ਨੂੰ ਜਦੋਂ ਦੱਸਿਆ ਇਹ ਚੀਜ਼, ਬਾਈ ਕਹਿੰਦਾ ਤੂੰ ਆਪਣੇ ਏਰੀਏ ਦਾ ਹੈਗਾ ਬੈਸਟ ਹੈ ਨਾ। ਤੇ ਮੈਂ ਜਦੋਂ ਆਪਦਾ ਹੋਰ ਗੱਲ ਹੋਈ, ਥੋੜਾ ਲਾਈਨ ਬਾਰੇ ਦੱਸਿਆ, ਕਹਿੰਦੇ ਕੋਈ ਨਾ ਜ਼ਰੂਰ ਮੌਕਾ ਦੇਵਾਂਗੇ। ਇਹ ਤੋਂ ਬਾਅਦ ਚੱਲਦੇ ਗਏ ਚੱਲਦੇ ਗਏ, ਬਸ ਫਿਰ ਇੱਕ ਦਿਨ ਮੌਕਾ ਮਿਲਿਆ ਬਾਈ ਗੱਡੀ ਤੇ ਕੰਮ ਕਰਨ ਦਾ।
ਕੀ ਕੀ ਫਿਰ ਮੌਕਾ ਮਿਲਿਆ ਤੇ ਫਿਰ ਕਿਵੇਂ ਉਹ ਮੌਕਾ ਗ੍ਰੈਬ ਕੀਤਾ, ਕੀ ਕੁਝ ਕੀਤਾ ਮੂਸੇ ਵਾਲੇ ਦੀ ਗੱਡੀ ਤੇ?
ਹਾਂਜੀ, ਬੇਸਿਕਲੀ ਬਈ ਉਹਨਾਂ ਦੀ ਗੱਡੀ ਦਾ ਆਪਾਂ ਸਪੈਸੀਫਿਕਲੀ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਡਿਟੇਲਿੰਗ ਹੋਈ ਸੀਗੀ ਤੇ ਉਹ ਵਧੀਆ ਨਹੀਂ, ਮਤਲਬ ਪੇਂਟ ਵਗੈਰਾ 'ਚ ਕਾਫੀ ਪ੍ਰੋਬਲਮ ਸੀ, ਡੀਕੰਟੈਮੀਨੇਸ਼ਨ ਚੰਗੀ ਤਰ੍ਹਾਂ ਨਹੀਂ ਹੋਈ ਸੀ, ਹਾਰਡ ਵਾਟਰ ਸੀਗਾ ਹਨਾ। ਤੇ ਆਪਾਂ ਜਿਵੇਂ ਉਹਦੇ ਹਰ ਇੱਕ ਬੰਦਾ ਪਿਆਰ ਕਰਦਾ ਹਨਾ, ਉਹਦੇ ਨਾਲ ਜੁੜੀ ਹਰ ਇੱਕ ਚੀਜ਼ ਨੂੰ ਹਰ ਬੰਦਾ ਸੰਭਾਲ ਰਿਹਾ, ਤੇ ਆਪਾਂ ਗੱਡੀ ਤਾਂ ਇੱਕ ਮਤਲਬ ਫੇਵਰੇਟ ਹਨਾ ਉਹਨਾਂ, ਆਪਾਂ ਕੀ ਉਹਨੂੰ ਐਜ ਏ ਵੀ ਸੰਭਾਲ ਕੇ ਬਰਕਰਾਰ ਰਵੇ, ਆਪਾਂ ਉਹ 'ਤੇ ਡਿਟੇਲਿੰਗ ਕੀਤੀ, ਸਾਰੀ ਕੰਟੈਮੀਨੇਸ਼ਨ ਰਿਮੂਵ ਕੀਤੀ ਹਨਾ। ਤੇ ਮੈਂ ਤਾਂ ਐਂ ਕਹਿਣਾ ਵੀ ਆਪਾਂ ਲਾਈਫ ਟਾਈਮ ਉਹਨਾਂ ਦੀਆਂ ਗੱਡੀਆਂ ਦੀ ਟੇਕ ਕੇਅਰ ਕਰਦੇ ਰਵਾਂਗੇ ਬਈ।
ਨਹੀਂ ਬਾਈ, ਗੱਡੀ ਤਾਂ ਸਿੱਧੂ ਮੂਸੇ ਵਾਲੇ ਨੇ ਕਹਿ ਤਾ ਕਿ ਤੁਸੀਂ ਕਰਨੀ ਆ, ਪਰ ਇਦਾਂ ਦਾ ਕੀ ਸੀ ਗੱਡੀ ਦੇ ਵਿੱਚ ਕਿ ਸਿੱਧੂ ਨੂੰ ਪਸੰਦ ਨਹੀਂ ਆਇਆ ਤੇ ਤੁਹਾਨੂੰ ਉਹਨਾਂ ਨੇ ਕਹਿ ਤਾ ਕਿ ਇਹ ਸਹੀ ਕਰ ਦੋਗੇ?
ਬਈ ਜਿੱਦਾਂ ਸਾਡੇ ਏਰੀਆ 'ਚ ਥੋੜੀ ਹਾਰਡ ਵਾਟਰ ਦੀ ਪ੍ਰੋਬਲਮ ਆ ਹਨਾ, ਉਹਦੇ 'ਚ ਜਿਵੇਂ ਕ੍ਰੋਮ ਵਗੈਰਾ ਵਿਡਿੰਗ 'ਚ ਹਾਰਡ ਵਾਟਰ ਜੰਮਿਆ ਹੋਇਆ ਸੀ, ਉਹ ਬਾਈ ਨੂੰ ਮੈਂ ਐਕਸਪਲੇਨ ਕੀਤਾ ਵੀ ਇੱਦਾਂ ਹੈਗਾ ਸਿਸਟਮ, ਵੀ ਕਲੀਅਰ ਹੋ ਕੇ ਵਧੀਆ ਮਤਲਬ ਸਾਫ਼ ਹੋ ਜੇ ਤੋਂ ਵੀ ਬਿਊਟੀਫੁਲ। ਤੇ ਉਸ ਤੋਂ ਬਾਅਦ ਪ੍ਰੋਡਕਟ ਵਗੈਰਾ ਦੱਸਿਆ ਤਾਂ ਸਾਰਾ ਮੀਟਿੰਗ ਹੋਈ, ਫਿਰ ਇੱਕ ਦਿਨ ਅਸੀਂ ਮਤਲਬ ਗੱਡੀ ਕਰਤੀ।
ਜਿੱਦਣ ਜਿੱਦਣ ਤੁਹਾਡੀ ਮੀਟਿੰਗ ਹੋਈ, ਇਹ ਗੱਡੀ ਨਾਲ ਲੈ ਕੇ ਆਏ ਸੀ ਸਿੱਧੂ ਮੂਸੇ ਵਾਲਾ?
ਐਕਚੁਅਲੀ ਉੱਦਣ ਮੈਂ ਗੱਡੀ ਨਹੀਂ ਦੇਖੀ, ਜਸਟ ਮੀਟਅਪ ਹੋਇਆ ਤੇ ਉੱਦਾਂ ਮੈਂ ਦੱਸਿਆ ਹੈਗਾ ਵੀ ਆਹ ਚੀਜ਼ਾਂ ਹੋ ਜਾਣਗੀਆਂ। ਬਾਅਦ ਚ ਫਿਰ ਅਸੀਂ ਘਰੇ ਗਏ, ਫਿਰ ਘਰੇ ਜਾ ਕੇ ਜਦੋਂ ਦੇਖਿਆ ਵੀ ਗੱਡੀ 'ਤੇ ਕੰਟੈਮੀਨੇਸ਼ਨ ਕਾਫੀ ਆ, ਫਿਰ ਉਹਨਾਂ ਨੂੰ ਐਕਸਪਲੇਨ ਕੀਤਾ। ਫਿਰ ਇੱਦਾਂ ਮਤਲਬ ਅਸੀਂ ਚਲੋ ਆਪਦੇ ਕੰਮ ਕਾਜਾਂ 'ਚ ਉਹ ਹੋ ਗਏ ਹਨਾ, ਬਣਦੇ ਬਣਦੇ ਫਿਰ ਇੱਕ ਦਿਨ ਚਲੋ ਮੀਟਅਪ ਹੋਇਆ, ਹੋਮ ਟੂ ਹੋਮ 'ਚ ਗੱਡੀ ਕਰਤੇ।
ਨਹੀਂ, ਜੇ ਉਸ ਗੱਡੀ ਦੀ ਗੱਲ ਕਰਾਂ ਨਾ, ਉਹ ਨੰਬਰ ਪਲੇਟ ਐਡੀ ਫੇਮਸ ਹੋਈ ਹੈ, ਤਿੰਨ ਜ਼ੀਰੋਆਂ ਪਿੱਛੇ 8, ਪਰ ਉਹ ਨੰਬਰ ਪਲੇਟ ਐਡੀ ਫੇਮਸ ਹੋ ਗਈ ਵੀ ਕੁਛ ਤਾਂ ਕੀਤਾ ਹੋਣਾ ਐਂ ਦਾ ਤੁਸੀਂ, ਜਾਂ ਕੁਛ ਤਾਂ ਮੂਸੇ ਵਾਲੇ ਨੇ ਕਿਹਾ ਹੋਣਾ ਕਿ ਬਾਈ ਕਰਦੇ ਗੱਡੀ ਨੂੰ।
ਹਾਂਜੀ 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 ਹਾਂਜੀ। ਬੇਸਿਕਲੀ ਇਹ ਆ ਬਈ ਗੱਡੀ ਜਿਵੇਂ ਵਾਈਟ ਕਲਰ ਆ ਹਨਾ, ਤੇ ਉਹ 'ਤੇ ਪੀਲਾਪਣ ਆ ਜਾਂਦਾ ਹੈਗਾ, ਤੇ ਕੋਟਿੰਗ ਦਾ ਬੈਨੀਫਿਟ ਇਹ ਹੁੰਦਾ ਵੀ ਇੱਕ ਐਕਸਟਰਾ ਸ਼ਾਈਨ ਗਲੋਸ ਰਹਿੰਦਾ ਗਾ, ਵੀ ਉਹ ਜ਼ਿਆਦਾ ਵਧੀਆ ਲੱਗਦੀ ਹੈਗੀ ਆ। ਜਿਵੇਂ ਅਲਾਈਜ਼ ਵਗੈਰਾ ਸਾਰੇ ਪਲਾਸਟਿਕ ਪਾਰਟ ਵਗੈਰਾ, ਉਹ ਚੀਜ਼ ਬਹੁਤ ਬਾਈ ਨੂੰ ਡਿਟੇਲਿੰਗ ਬਹੁਤ ਪਸੰਦ ਸੀਗੀ ਹਨਾ। ਕਾਰ ਲਵਰ ਨੂੰ ਹਰ ਇੱਕ ਨੂੰ ਲੱਗਦਾ ਹੈਗਾ ਮੇਰੀ ਗੱਡੀ ਜਦੋਂ ਚੱਲਦੀ ਆ ਰੋਡ 'ਤੇ ਅਲੱਗ ਦਿਖੇ, ਚਮਕਦੀ ਦਿਖੇ। That's why ਅਸੀਂ ਕੀਤਾ ਫਿਰ, ਤੇ ਉਹ ਬਾਈ ਪਰਫੈਕਟਲੀ ਮਤਲਬ ਹੋ ਗਿਆ।
ਹਾਂ, ਬਾਈ ਕਹਿੰਦਾ ਹੋਣਾ ਕਿ ਮੇਰਾ ਗਾਣਾ ਫੇਮਸ ਹੋਇਆ ਐਡਾ ਤੇ ਮੇਰੀ ਗੱਡੀ ਵੀ ਐਂ ਹੀ ਕਰਦੇ ਐ।
ਹਾਂ, ਐਕਚੁਅਲੀ ਉਹ ਗਾਣਾ ਤਾਂ ਚਲੋ ਪਹਿਲਾਂ ਦਾ ਲਿਖਿਆ ਹੋਇਆ ਹੈਗਾ ਹਨਾ, ਚਲੋ ਇੱਕ ਬ੍ਰਾਂਡ ਹੀ ਆ ਗੱਡੀ ਹਨਾ, PB05 777 model ਆ। ਤੇ ਬਟ ਐਂ ਆ ਵੀ ਇੱਕ ਬ੍ਰਾਂਡ ਤੇ ਜਦੋਂ ਕੰਮ ਕਰਨ ਦਾ ਸਾਡੇ ਤੇ ਵੀ ਬਹੁਤ ਜ਼ਿਆਦਾ ਜ਼ਿੰਮੇਵਾਰੀ ਸੀ, ਕਿਉਂਕਿ ਇੰਨੇ ਵੱਡੀ ਇੱਕ ਗੱਡੀ ਉਨੀ ਤਾਂ ਸਟਾਰਾਂ ਦੀ ਨਹੀਂ ਹੈਗੀ ਚੜ੍ਹਾਈ ਜਿੰਨੀ ਗੱਡੀ ਦੀ ਹੈਗੀ ਆ, ਹਨਾ। ਤੇ ਉਹ ਚੀਜ਼ ਨੂੰ ਅਸੀਂ ਹੈਂਡਲ ਕਰਨਾ, ਇੱਕ ਪ੍ਰੋਫੈਸ਼ਨਲ ਟੀਮ, ਹਨਾ, ਸਾਰਾ ਕੰਮ ਕਰਨਾ, ਤੇ ਸਾਡੇ ਲਈ ਬਹੁਤ ਵਧੀਆ। ਅਸੀਂ 2 ਦਿਨ ਲਾਏ, ਵਧੀਆ, ਐਵਰੀਬਡੀ ਮਤਲਬ ਸੈਟੀਸਫਾਈ, ਤੇ ਵਧੀਆ ਉਹਨਾਂ ਨੇ ਮਤਲਬ ਜੋ ਵੀ ਸੀਗਾ ਸਿਸਟਮ, ਹਨਾ, ਵਧੀਆ ਕਰ।
ਜੇ ਸਿੱਧੂ ਮੂਸੇ ਵਾਲੇ ਨੇ ਦੂਜੀ ਵਾਰ ਉਹ ਗੱਡੀ ਕਰਾਈ ਤੁਹਾਡੇ ਤੋਂ ਸਹੀ, ਤੇ ਫਿਰ ਮੂਸੇ ਵਾਲੇ ਦਾ ਵੀ ਉੱਤੇ ਵੀ ਪ੍ਰੈਸ਼ਰ ਹੁੰਦਾ ਹੋਊਗਾ। ਤੁਹਾਡੇ ਨਾਲ ਤਾਂ ਗੱਲਬਾਤ ਹੁੰਦੀ ਹੋਣੀ ਕਿ ਬਾਈ ਇਹਨੂੰ ਐਂ ਕਰ, ਇਹਨੂੰ ਐਂ ਕਰ, ਕੁਝ ਆਪਣੀਆਂ ਦੱਸਦੇ ਹੋਣੇ, ਕੋਈ ਤੁਹਾਡੀਆਂ ਸੁਣਦੇ ਹੋਣੇ।
ਹਾਂ ਹਾਂਜੀ, ਇੱਦਾਂ ਮਤਲਬ ਇੱਕ ਫਰੈਂਡ ਥਰੂ ਵੀ ਆਪਾਂ ਜਦੋਂ ਹੋਮ ਟੂ ਹੋਮ ਕੀਤਾ, ਹਨਾ, ਗੱਲ ਹੋਈ ਵੀ ਚਲੋ ਕਰਦੇ ਆ, ਹਨਾ, ਤੇ ਚੱਲਦਾ ਰਿਹਾ। ਡਿਟੇਲਿੰਗ ਦਾ ਬਹੁਤ ਜ਼ਿਆਦਾ ਸੀਗਾ ਉਹਨਾਂ ਨੂੰ, ਹਨਾ, ਜਿਵੇਂ ਪਲਾਸਟਿਕ, ਜਿਵੇਂ ਥਾਰ, ਐਵਰੀਥਿੰਗ, ਹਨਾ, ਵੀ ਮਤਲਬ ਵੀ ਲੁੱਕ ਓਲਡ ਨਾ ਲੱਗੇ, ਉਹ ਬਰਕਰਾਰ ਰਵੇ, ਮਤਲਬ ਉਹ ਚੀਜ਼ਾਂ ਦੀ ਗੱਲਬਾਤ ਚੱਲਦੀ ਰਹਿੰਦੀ ਸੀਗੀ। ਬਈ ਇੱਕ ਵਾਰੀ ਬਾਈ ਨੇ ਫੋਟੋ ਦਿਖਾਈ, ਇੱਕ ਵਾਈਟ ਗੱਡੀ ਸੀ, ਬਾਹਰ ਦੀ ਸੀਗੀ, ਤੇ ਉਹ ਗਲੋਸ ਬਹੁਤ ਜ਼ਿਆਦਾ ਕਰ ਰਹੀ ਸੀ, ਤੇ ਬਾਈ ਨੇ ਇੱਕ ਵਾਰੀ ਮੈਨੂੰ ਕਿਹਾ ਵੀ ਇਦਾਂ ਹੀ ਕਰਨੀ ਆ ਗੱਡੀ, ਹਨਾ। ਤੇ ਫਿਰ ਉਹ ਚੀਜ਼ ਸਾਡੇ ਤੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਸੀ, ਅਸੀਂ ਫਿਰ ਕਰਦੇ ਗਏ, ਆਪਦਾ 100% ਲਾਇਆ ਤੇ ਰਿਜ਼ਲਟ ਬਹੁਤ ਵਧੀਆ ਆਇਆ ਤੁਹਾਡੇ ਸਾਹਮਣੇ।
ਮੁੜ ਕੇ ਬਾਈ ਨੂੰ ਪਸੰਦ ਆਈ ਗੱਡੀ ਜਿਹੜੀ ਤੁਸੀਂ ਬਣਾਈ?
ਹਾਂ ਹਾਂਜੀ, ਮਤਲਬ ਉਹ ਉਸ ਟਾਈਮ ਬਹੁਤ ਸੈਟਿਸਫਾਈ। ਫਿਰ ਦੁਬਾਰਾ ਅਸੀਂ ਦੁਬਾਰਾ ਹੋਮ ਟੂ ਹੋਮ 'ਚ, ਹਨਾ, ਉਹਨਾਂ ਦੇ ਘਰੇ ਦੁਬਾਰਾ ਮੇਨਟੇਨੈਂਸ ਰੀਕੋਟ ਜਿਹੜਾ ਉਹ ਚੀਜ਼ ਕਰਕੇ ਆਏ। ਹਾਂਜੀ।
ਨਹੀਂ ਬਾਈ, ਮੂਸੇ ਵਾਲੇ ਨੂੰ ਫਿਰ ਗੱਡੀ ਪਸੰਦ ਆਈ ਸੀ ਕਰਾਂ? ਉਹ ਫੋਨ ਫੋਨ ਕਰਕੇ ਕਹਿੰਦਾ ਸੀ ਕਿ ਬਾਈ ਹਾਂ ਬੜੀ ਬਹੁਤ ਘੈਂਟ ਕਰਤੀ ਗੱਡੀ?
ਹਾਂ ਬਈ, ਚੰਡੀਗੜ੍ਹ ਉਹਨਾਂ ਦੀ ਕੀਤੀ ਸੀਗੀ ਆਪਾਂ ਗੱਡੀ, ਹਨਾ, ਤੇ ਉਸ ਟਾਈਮ ਵਧੀਆ ਗੱਲ ਹੋਈ, ਬਹੁਤ ਪਸੰਦ ਆਈ। ਤੇ ਫਿਰ ਮੇਰਾ ਕਨਸੈਪਟ ਸੀਗਾ, ਮੈਂ ਬਾਈ ਨਾਲ ਸ਼ੇਅਰ ਕੀਤਾ ਵੀ ਹੋਮ ਟੂ ਹੋਮ ਇਦਾਂ, ਹਨਾ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਤੇ ਉਸ ਤੋਂ ਬਾਅਦ ਬਾਈ ਨੇ ਕਿਹਾ ਜ਼ਰੂਰ ਆਪਾਂ ਕੋਈ ਨਾ ਮੌਕਾ ਦੇਵਾਂਗੇ, ਤੇ ਬਸ ਹੋਪ ਸੋ ਉਹਨਾਂ ਦੇ ਉਸ ਤੋਂ ਬਾਅਦ ਐਕਸਪਾਇਰ ਹੋ ਗਏ ਨਾ, ਡੈਥ ਹੋ ਗਈ ਆ, ਤੇ ਇਹ ਬਹੁਤ ਸੈਡ ਵਾਲੀ ਗੱਲ ਆ। ਉਸ ਤੋਂ ਬਾਅਦ ਅਸੀਂ ਦੁਬਾਰਾ ਫਿਰ ਜਦੋਂ ਫੋਰਚੂਨਰ ਮਤਲਬ ਗਏ ਉੱਥੇ, ਬਹੁਤ ਹੀ ਇਮੋਸ਼ਨਲ ਚੀਜ਼ ਸੀਗੀ, ਹਨਾ, ਪਹਿਲਾਂ ਗੱਲਬਾਤ ਜਿਹੜੇ ਹਾਂ।
ਮੈਂ ਇਹੀਓ ਪੁੱਛਣਾ ਚਾਹੁੰਦਾ, ਦੇਖੋ ਇੱਕ ਉਹ ਦੌਰ ਸੀ ਜਦੋਂ ਮੂਸੇ ਵਾਲੇ ਨੇ ਤੁਹਾਨੂੰ ਕਿਹਾ ਕਿ ਬਾਈ ਮੇਰੀ ਗੱਡੀ ਨੂੰ ਡਿਟੇਲ ਕਰੋ, ਹੈ ਨਾ, ਉਹਦੀ ਡਿਟੇਲਿੰਗ ਕਰੋ। ਉਦੋਂ ਸ਼ਾਇਦ ਤੁਸੀਂ ਵੀ ਨਹੀਂ ਸੋਚਿਆ ਹੋਣਾ ਕਿ ਮੁੜ ਕੇ ਬਾਈ ਨੇ ਲੱਭਣਾ ਹੀ ਨਹੀਂ ਆ, ਬਾਈ ਦੀ ਸਿਰਫ ਗੱਡੀ ਰਹਿ ਜਾਣੀ ਉੱਥੇ।
ਹਾਂਜੀ, ਉਹੀ ਚੀਜ਼ ਆ ਬਈ ਅੱਜ ਕੱਲ੍ਹ ਮਤਲਬ ਹੁਣ ਜਿਹੜੀ ਅਟੈਚ ਚੀਜ਼ਾਂ ਆਪਾਂ ਮੂਸੇ ਵਾਲੇ ਨਾਲ ਉਹੀ ਕਰ ਸਕਦੇ ਆ ਨਾ। ਬਹੁਤ ਹੀ ਇਮੋਸ਼ਨਲ ਪਾਰਟ ਸੀ ਬਾਈ ਦੇ, ਮਤਲਬ ਉਹਦੇ 'ਚ ਚੀਜ਼ਾਂ ਦੇਖ ਕੇ ਬਹੁਤ ਹੀ ਇਮੋਸ਼ਨਲ ਫੀਲ ਹੁੰਦਾ ਸੀ। ਜਦੋਂ ਬਈ ਅਸੀਂ ਦੁਬਾਰਾ ਜਦੋਂ ਸਬੱਬ ਬਣਿਆ ਉਹਨਾਂ ਦੇ ਘਰੇ ਕਰਨ ਦਾ, ਹਨਾ, ਤਾਂ ਜਦੋਂ ਬਾਈ ਦੇ ਜਿੰਨਾ ਵੀ ਟਰੈਕਟਰ ਸੀਗੇ, ਜਿਵੇਂ ਗੱਡੀਆਂ ਸੀਗੀਆਂ, ਹਨਾ, ਥਾਰ ਹੋ ਗਈ, ਉਹ ਚੀਜ਼ਾਂ ਦੇਖ ਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ। ਪਹਿਲਾਂ ਤਾਂ ਮਤਲਬ 10 ਮਿੰਟ ਤਾਂ ਮਤਲਬ ਕੰਮ ਕਰਨ ਦਾ ਕੋਈ ਉਹ ਨਹੀਂ ਹੋਇਆ। ਫਿਰ ਚਲੋ ਆਪਾਂ ਐਜ਼ ਏ ਮਤਲਬ ਵੀ ਇਹਨਾਂ ਨੂੰ ਮੇਨਟੇਨ ਰੱਖਣਾ, ਹਨਾ, ਬਾਈ ਦੀਆਂ ਯਾਦਾਂ ਨੂੰ ਜਿੰਦਾ ਰੱਖਣਾ ਗਾ, ਫਿਰ ਅਸੀਂ ਕਰਕੇ ਹੌਸਲਾ ਜਿਹਾ ਕੰਮ ਨੂੰ ਪਾ ਹੱਥ ਤੇ ਚਲੋ ਉਦੋਂ ਬਾਅਦ ਦੀਆਂ ਚੀਜ਼ਾਂ ਹੈਗੀਆਂ ਨਾ, ਰਿਜ਼ਲਟ ਬਹੁਤ ਵਧੀਆ ਆਇਆ ਹੈ।
ਚਲੋ ਜਿੱਥੇ ਵੀ ਹੋਵੇ ਬਾਈ, ਰੱਬ ਉਹਨਾਂ ਨੂੰ ਬਹੁਤ ਖੁਸ਼ ਰੱਖੇ, ਉਹਨਾਂ ਦੇ ਪਰਿਵਾਰ ਨੂੰ ਖੁਸ਼ ਰੱਖੇ। ਪਰ ਮੈਂ ਇੱਕ ਚੀਜ਼ ਜਾਣਨੀ ਚਾਹੁੰਦਾ ਬਾਈ, ਅੱਜ ਦੇ ਤਰੀਕ ਦੇ ਵਿੱਚ ਪੰਜਾਬ 'ਚ ਹੀ ਜੇ ਲੱਭਣਾ ਹੋਵੇ ਨਾ, ਬੜੇ ਲੋਕ ਹੈਗੇ ਜਿਹੜੇ ਡਿਟੇਲਿੰਗ ਕਰਦੇ ਆ। ਸਿੱਧੂ ਮੂਸੇ ਵਾਲੇ ਨੂੰ ਤੁਹਾਡੇ 'ਚ ਕੀ ਲੱਭ ਗਿਆ ਐਂ ਦਾ? ਤੁਹਾਡੇ ਕੋਲ ਕਿਹੜੇ ਪ੍ਰੋਡਕਟ ਨੇ ਜਿਹੜੇ ਉਹੀ ਤੁਸੀਂ ਕਰ ਸਕਦੇ ਸੀ ਉਹਨਾਂ ਦੀ ਗੱਡੀ ਸਹੀ, ਹੋਰ ਨਹੀਂ ਸੀ ਕੋਈ ਕਰਦਾ?
ਬਈ ਅੱਜ ਕੱਲ੍ਹ ਬਿਜ਼ਨਸ ਮੈਂ ਤੁਹਾਨੂੰ ਦੱਸ ਦਿੰਦਾ ਵੀ ਸਾਰੇ ਬਹੁਤ ਬੈਠੇ ਆ ਨਾ ਕੁਛ, ਚਲੋ ਜਿਵੇਂ ਇੱਕ ਦਿਲ ਮਿਲਿਆਂ ਦੀ ਗੱਲ ਹੁੰਦੀ ਆ ਹਨਾ, ਵੀ ਮੈਂ ਸੈਟੀਸਫਾਈ ਕਰਤਾ ਬਾਈ ਨੂੰ ਵੀ ਆਹ ਚੀਜ਼ ਹੈਗੀ ਆ ਹਨਾ।
ਮੂਸੇ ਵਾਲੇ ਨਾਲ ਦਿਲ ਮਿਲ ਗਿਆ।
ਹਾਂ, ਚਲੋ ਸਾਡੇ ਏਰੀਏ ਦਾ ਸੀ, ਜਦੋਂ ਉਹ ਕਹਿੰਦੇ ਆ ਨਾ ਲੈਂਗੁਏਜ ਟੱਚ ਮਿਲ ਮੈਚ ਹੋ ਜੇ ਤਾਂ ਪਿਆਰ ਆਪੇ ਹੀ ਵੱਜ ਜਾਂਦਾ ਹਨਾ। ਚਲੋ ਉਹ ਚੀਜ਼ਾਂ ਸੀਗੀਆਂ। ਤੇ ਬਾਕੀ ਆਪਾਂ ਬਈ ਪ੍ਰੋਡਕਟ ਕੁਆਲਿਟੀ ਐਵਰੀਥਿੰਗ ਹੈ ਨਾ, ਜਿਵੇਂ ਕੋਟਿੰਗਸ ਵਗੈਰਾ ਸਿਸਟਮ ਐਕਸ USA ਦਾ ਬ੍ਰਾਂਡ ਆ, ਸਿੰਪਲੈਕਸ ਆ ਆਪਣੇ ਕੋਲੇ, ਜਿਵੇਂ ਲਗਜ਼ਰੀ ਗੱਡੀਆਂ ਦਾ ਲੈਦਰ ਹੁੰਦਾ, ਜਿਵੇਂ ਬਾਈ ਦੀ ਗੱਡੀ 'ਚ ਇੰਟੀਰੀਅਰ ਫੋਰਚੂਨਰ 'ਚ ਲੈਦਰ ਹੁੰਦਾ ਹਨਾ, ਉਹ 'ਤੇ ਇੰਟੀਰੀਅਰ ਲੈਦਰ ਕੋਟਿੰਗ ਹੋ ਜਾਂਦੀ ਹੈ। ਐਵਰੀਥਿੰਗ ਪ੍ਰੋਫੈਸ਼ਨਲ, ਮਤਲਬ ਸਾਰਾ ਕੁਝ ਹੈਗਾ, ਤਾਂ ਕਰਕੇ ਬਾਈ ਨੂੰ ਟਰਸਟ ਬਣਿਆ ਹੋਊਗਾ। ਬਾਕੀ ਉੱਦਾਂ ਇੱਕ ਔਰਾ ਹੁੰਦਾ ਬੰਦੇ ਦਾ ਹਨਾ, ਤੇ ਬਾਈ ਦਾ ਔਰਾ ਸਟਰੋਂਗ ਸੀਗਾ। ਚਲੋ ਉਹ ਚੀਜ਼ਾਂ ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਅਸੀਂ ਆਪਦੇ ਆਪ ਨੂੰ ਮਤਲਬ ਲੱਕੀ ਸਮਝਦੇ ਆ ਬਾਈ।
ਬਾਈ, ਉਸ ਤੋਂ ਬਾਅਦ ਮੇਨਟੇਨੈਂਸ ਕਰਦੇ ਰਹੇ ਤੁਸੀਂ ਬਾਈ ਦੇ ਜਾਣ ਤੋਂ ਬਾਅਦ ਵੀ? ਹੁਣ ਤੱਕ ਤਾਂ ਗੱਡੀ ਤਾਂ ਅਜੇ ਵੀ ਉੱਥੇ ਹੈਗੀ ਹੈ, ਮੇਨਟੇਨੈਂਸ ਅਜੇ ਵੀ ਚੱਲਦੀ ਹੈ?
ਹਾਂਜੀ ਬਈ, ਆਪਾਂ ਲਾਸਟ ਮੇਨਟੇਨੈਂਸ 2023 ਦਸੰਬਰ ਕੀਤੀ ਸੀਗੀ ਹਨਾ। ਹੁਣ ਦੁਬਾਰਾ ਫਿਰ ਡੇਟ ਆ ਰਹੀ ਆ, ਤਾਂ ਉਹ ਚੀਜ਼ਾਂ ਅਸੀਂ ਦੁਬਾਰਾ ਪਲਾਨ ਕਰ ਰਹੇ ਹਾਂ ਵੀ ਕਦੋਂ ਇਹ ਕਰਨਾ ਹੈਗਾ ਹਨਾ। ਤੇ ਬਾਕੀ ਇਹ ਆ ਵੀ ਬਾਈ ਦੇ ਹਨਾ ਹਰ ਇੱਕ ਚੀਜ਼ ਦਾ, ਜਿਵੇਂ ਟਰੈਕਟਰ ਤੇ ਵੀ ਅਸੀਂ PPF plan ਕਰ ਰਹੇ ਹਾਂ ਵੀ ਟਰੈਕਟਰ ਤੇ PPF ਹੋ ਜੇ, ਉਹਨਾਂ ਦੀ ਵੀ ਲਾਈਫ ਬਣੀ ਰਵੇ ਹਨਾ। ਤੇ ਜਿੱਦਾਂ ਉਹਨਾਂ ਦੇ ਫਾਦਰ ਸਾਹਿਬ ਬਾਪੂ ਜੀ ਨੇ, ਉਹਨਾਂ ਨੇ 911 ਸਕਾਰਪੀਓ ਲੈਤੀ ਆ, ਉਹਦਾ ਵੀ ਪਲੈਨਿੰਗ ਹੈਗਾ ਕੋਟਿੰਗ ਦਾ ਹਨਾ। ਇਹ ਚੀਜ਼ਾਂ ਚੱਲ ਰਹੀਆਂ ਚਲੋ।
ਤੇ ਮੂਸੇ ਵਾਲੇ ਤੋਂ ਬਾਅਦ ਉਹਨਾਂ ਦੀ ਫੈਮਿਲੀ ਵੀ ਤੁਹਾਡੇ ਤੇ ਪੂਰਾ ਟਰਸਟ ਕਰ ਰਹੀ ਹੈ ਇਸ ਵੇਲੇ?
ਹਾਂਜੀ, ਆਪਾਂ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਮਿਲ ਕੇ ਸਾਰਾ ਕੁਝ ਦੱਸਿਆ ਨਾ ਵੀ ਇੱਦਾਂ ਇੱਦਾਂ ਇਹ ਚੀਜ਼ ਹੈਗੀ ਆ, ਕਰ ਸਕਦੇ ਆ। ਇਹ ਟਰਸਟ ਕਰਕੇ ਉਹਨਾਂ ਨੇ ਇੱਕ ਵਧੀਆ ਹਨਾ ਆਪਦੀ ਗੱਡੀ ਤੇ ਹੱਥ ਪਾਉਣਾ ਕੋਈ ਈਜ਼ੀਲੀ ਗੱਲ ਨਹੀਂ ਹੈਗੀ, ਕਿਉਂਕਿ ਉਹਦੇ 'ਚ ਬਹੁਤ ਚੀਜ਼ਾਂ ਹੋ ਜਾਂਦੀਆਂ ਹੈਗੀਆਂ। ਤਾਂ ਸਾਡੇ ਤੇ ਵਧੀਆ ਟਰਸਟ ਬਣਾਇਆ ਤੇ ਅਸੀਂ ਵੀ ਉਹਨਾਂ ਡਿਲੀਵਰ ਕੀਤਾ ਹੈਗਾ, ਮਤਲਬ ਸੈਟੀਸਫਾਈ ਸਾਰਾ ਕੁਝ। ਹਾਂਜੀ।
ਅੱਛਾ ਬਾਈ, ਬਾਈ ਨਾਲ ਕੋਈ ਇਹੋ ਜਿਹੀ ਗੱਲਬਾਤ ਜਿਹੜੀ ਤੁਸੀਂ ਦੱਸਣਾ ਚਾਹੋ, ਕਿਵੇਂ ਦਾ ਸੀਗਾ ਤੁਹਾਡੇ ਨਾਲ ਇੰਟਰੈਕਸ਼ਨ ਬਾਈ ਦਾ? ਕਿਉਂਕਿ ਅੱਜ ਬਾਈ ਦੇ ਇੰਨੇ ਸਾਰੇ ਫੈਨਸ ਆ ਨਾ ਸਿੱਧੂ ਮੂਸੇ ਵਾਲੇ ਦੇ, ਉਹ ਚਾਹੁੰਦੇ ਆ ਉਹਦੇ ਗਲਿੰਪਸ ਜਾਣਨਾ ਚਾਹੁੰਦੇ ਆ ਸਿੱਧੂ ਮੂਸੇ ਵਾਲੇ ਦੇ, ਕਿਵੇਂ ਦਾ ਸੀਗਾ ਬਾਈ, ਤੁਹਾਡੇ ਨਾਲ ਕਿਵੇਂ ਦਾ ਇੰਟਰੈਕਸ਼ਨ ਸੀ ਉਹਦਾ?
ਬਈ ਜਿੱਦਾਂ ਅਸੀਂ ਮਤਲਬ ਮਿਲੇ ਹਨਾ, ਇੱਕ ਹਸਮੁਖ ਮਤਲਬ ਡਾਊਨ ਟੂ ਅਰਥ ਬੰਦਾ ਹਨਾ, ਤੇ ਉਹ ਚੀਜ਼ ਸੀਗੀ ਜਿਵੇਂ ਛੋਟੀ ਛੋਟੀ ਖੁਸ਼ੀ 'ਚ ਖੁਸ਼ ਹੋ ਜਾਣਾ ਹਨਾ, ਇਹ ਚੀਜ਼ਾਂ ਸੀ। ਮਤਲਬ ਇਹ ਇੱਦਾਂ ਦਾ ਕੋਈ ਚੱਕਰ ਨਹੀਂ ਸੀ ਵੀ ਸਟਾਰ ਵਾਲਾ ਹਨਾ, ਤੇ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਖੁਸ਼ੀਆਂ, ਜਿਵੇਂ ਖੇਤ 'ਚ ਹੀ ਜਾ ਕੇ ਹਨਾ ਨੀਚੇ ਬਹਿ ਕੇ ਰੋਟੀ ਖਾ ਲੈਣਾ ਹੀ, ਉਹ ਚੀਜ਼ਾਂ। ਮਤਲਬ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਫੇਮ ਆ ਜੇ ਤਾਂ ਬੰਬੇ ਮਤਲਬ ਫਲੈਟ ਵਗੈਰਾ ਐਵਰੀਬਾਡੀ ਆ, ਮਤਲਬ ਐਵਰੀ ਪਲਾਨ ਕਰਨ ਲੱਗ ਜਾਂਦਾ ਹੈਗਾ। ਤੇ ਇੱਦਾਂ ਦੀਆਂ ਚੀਜ਼ਾਂ ਬਹੁਤ ਵਧੀਆ ਸੀ, ਡਾਊਨ ਟੂ ਅਰਥ ਸੀ। ਬਾਕੀ ਸਾਡੇ ਏਰੀਏ ਦਾ ਹਨਾ, ਸਾਡੇ ਏਰੀਏ ਨੂੰ ਪਿਛੜਿਆ ਮੰਨਿਆ ਜਾਂਦਾ ਬਈ, ਇਹ ਚੀਜ਼ਾਂ ਹੈਗੀਆਂ ਹਨਾ। ਤੇ ਅਸੀਂ ਚਲੋ ਮੈਂ ਆਪਦੇ ਦੱਸ ਦਿੰਦਾ ਹਨਾ, ਅਸੀਂ ਬਾਈ ਵੀ GNE ਲੁਧਿਆਣਾ ਪੜ੍ਹਿਆ ਹੈਗਾ ਤੇ ਮੈਂ ਵੀ ਉਸ ਸਾਈਡ ਪੜ੍ਹਿਆ ਵੀ ਸਾਡੇ ਤੇ ਇਹ ਚੀਜ਼ ਲਾਈ ਵੀ ਇਹ ਪਿਛੜੇ ਏਰੀਏ ਤੋਂ ਆਏ ਆ ਹਨਾ, ਤੇ ਬਾਈ ਨੇ ਇੱਕ ਵਧੀਆ ਹਨਾ ਮੁਕਾਮ ਬ੍ਰਾਂਡ ਬਈ।
ਬ੍ਰਾਂਡ ਬਣਾਤਾ ਉਹਨੇ ਮੂਸੇ।
ਹੁਣ ਆਉਣ ਵਾਲੇ ਟਾਈਮ 'ਚ ਲੋਕਾਂ ਨੇ NRI ਮਤਲਬ ਵੀ ਉੱਥੇ ਜਗ੍ਹਾਵਾਂ ਘਰ ਲੈ ਲੈ ਕੇ ਬਣਾਉਣ ਪਲਾਨ ਕਰਤੇ ਸੀਗੇ। ਆਉਣ ਆਉਣ ਵਾਲੇ ਟਾਈਮ 'ਚ ਹਸਪੀਟਲ, ਮੈਨੂੰ ਤਾਂ ਲੱਗਦਾ ਉਹ ਇੱਕ ਸਿਟੀ ਬਣ ਕੇ ਫਲੈਟਸ ਵਗੈਰਾ ਐਵਰੀਥਿੰਗ ਸਾਰਾ ਕੁਝ ਹੋ ਜਾਣਾ ਸੀਗਾ। ਤੇ ਚਲੋ ਉਹ ਤਾਂ ਜਿਹੜੀ ਹਨਾ ਜਿਹੜਾ ਇਨਸੀਡੈਂਟ ਹੋ ਗਿਆ ਬਹੁਤ ਮਾੜਾ, ਉਹ ਤਾਂ ਕਦੇ ਭਰਪਾਈ ਨਹੀਂ ਹੋ ਸਕਦੀ ਹਨਾ ਬਈ।
ਬਾਈ, ਇੱਕ ਇੱਕ ਸਵਾਲ ਆ ਮੇਰਾ ਕਿ ਤੁਸੀਂ ਸਿੱਧੂ ਮੂਸੇ ਵਾਲੇ ਨੂੰ ਚੰਡੀਗੜ੍ਹ ਮਿਲੇ, ਸਿੱਧੂ ਮੂਸੇ ਵਾਲਾ ਮਾਨਸੇ ਨਾਲ, ਤੁਸੀਂ ਕਹਿੰਦੇ ਤੁਹਾਡਾ ਵੀ ਬੈਕਗ੍ਰਾਉਂਡ ਉਧਰ ਲਾਗੇ ਦਾ ਹੀ ਹੈ, ਤੇ ਬੇਗੋਵਾਲ ਆ ਕੇ ਆਪਣਾ ਪੂਰਾ ਵਰਕ ਸਟੇਸ਼ਨ ਐਸਟੈਬਲਿਸ਼ ਕਰਨ ਦਾ ਕਿਵੇਂ ਸਬੱਬ ਬਣ ਗਿਆ?
ਬੇਸਿਕਲੀ ਤੁਸੀਂ ਦੇਖ ਲਓ ਬਈ, ਦੁਆਬਾ NRIਆਂ ਦਾ ਗੜ੍ਹ ਹੈਗਾ ਤੇ ਇੱਕ ਇੱਥੇ ਮੇਰੇ ਬਹੁਤ ਹੀ ਅਜੀਜ਼ ਆ ਨਾ ਯੁਵਰਾਜ ਭਾਜੀ, ਚੰਡੀਗੜ੍ਹ ਆਪਾਂ ਨੂੰ ਮਿਲੇ, ਉਹਨਾਂ ਕੋਲ SLK ਗੱਡੀ ਆ, ਤੁਸੀਂ ਸ਼ਾਰਟਸ ਦੇਖੋਗੇ, ਉਹਨਾਂ ਨੇ ਉੱਥੇ ਕੰਮ ਕਰਵਾਇਆ ਸੀਗਾ। ਤੇ ਬਾਕੀ ਅਸੀਂ ਜਦੋਂ ਬਾਈ ਦਾ ਬਲੌਗ ਬਣਾਇਆ ਤੇ ਉਹ ਵਾਇਰਲ ਹੋਇਆ, NRIs ਤੁਹਾਨੂੰ ਪਤਾ ਸਿੱਧੂ ਮੂਸੇ ਵਾਲੇ ਸਾਰੇ ਵਰਲਡ ਵਾਈਡ ਫੈਨ ਬੈਠੇ ਆ ਹਨਾ, ਤੇ ਉਹਨਾਂ ਨੇ ਬਈ ਸਾਨੂੰ ਹੋਮ ਟੂ ਹੋਮ ਬੁਲਾ ਕੇ ਮਤਲਬ ਘਰੇ ਗੱਡੀ ਦਾ ਜਿੱਦਾਂ ਕੋਟਿੰਗ, ਡਿਟੇਲਿੰਗ, ਐਵਰੀਥਿੰਗ ਕੀਤਾ ਹਨਾ। ਉਸ ਤੋਂ ਬਾਅਦ ਸਾਡੀ ਮਤਲਬ ਬੇਗੋਵਾਲ ਇਹੋ ਜਿਹੀ ਲੋਕੇਸ਼ਨ ਸੀਗੀ ਵੀ NRI ਜ਼ਿਆਦਾ ਹਨਾ, ਇੱਥੇ ਸਾਰੇ ਗੱਡੀਆਂ ਕੰਮ ਕਰਨ ਦਾ ਇੱਕ ਯੁਵਰਾਜ ਵੀਰੇ ਨਾਲ ਪਿਆਰ ਹਨਾ, ਇਹ ਚੀਜ਼ ਕਰਕੇ ਫਿਰ ਅਸੀਂ ਇੱਥੇ ਹੀ ਸਟੋਰ ਕਰ ਲਿਆ ਸਾਰਾ ਸਿਸਟਮ। ਤੇ
ਯੁਵਰਾਜ ਵੀਰਾ ਵੀ ਗੱਡੀਆਂ ਦਾ ਸ਼ੌਕੀਨ ਲੱਗਦਾ ਨਹੀਂ?
ਹਾਂਜੀ, ਉਹਨਾਂ ਕੋਲੇ ਬਹੁਤ ਹੀ ਰੇਅਰੈਸਟ ਚੀਜ਼ਾਂ ਗੀਆਂ, ਜਿਵੇਂ 2008 ਚ ਹੀ SLK ਆ ਬਈ, ਉਹ ਬਹੁਤ ਹੀ ਰੇਅਰ ਆ, ਮਤਲਬ ਗਿਣਵੀਆਂ ਚੁਣਵੀਆਂ ਕੱਢੀਆਂ ਜਾਣੀਆਂ, ਕਨਵਰਟੇਬਲ ਆ, ਇਹ ਚੀਜ਼ਾਂ ਮਤਲਬ ਉਸ ਟਾਈਮ ਦੀਆਂ ਹੈਗੀਆਂ ਨਾ, ਬਹੁਤ ਰੇਅਰ ਆ, ਬਹੁਤ ਵਧੀਆ। ਮਤਲਬ ਵੀਰਾ ਬਹੁਤ ਫੈਨ ਆ ਗੱਡੀਆਂ ਦਾ ਹੈ। ਹਾਂਜੀ।
ਅੱਛਾ, ਇੱਕ ਇੱਕ ਚੀਜ਼ ਹੋਰ, ਜੇ ਕਿਸੇ ਹੋਰ ਨੇ ਆ ਕੇ ਬਾਹਰੋਂ ਕਿਸੇ ਦੇਖਣ ਸੁਣਨ ਵਾਲੇ ਨੇ ਆ ਕੇ ਤੁਹਾਡੇ ਕੋਲ ਆਪਣੀ ਗੱਡੀ ਬਣਵਾਉਣੀ ਹੋਵੇ, ਕਿੱਥੇ ਆਵੇ? ਬੇਗੋਵਾਲ 'ਚ ਕਿੱਥੇ ਆਵੇ ਫਿਰ?
ਬੇਗੋਵਾਲ ਚ ਬਈ ਟਾਂਡਾ ਰੋਡ ਪੈ ਜਾਂਦੀ ਆ ਆਪਣੀ ਲੋਕੇਸ਼ਨ। ਆਪਾਂ ਇੱਕ ਲਾਈਮਲਾਈਟ ਸੱਚ ਤੁਹਾਨੂੰ ਦੱਸਾਂ, ਆਪਾਂ 40 ਫਿੱਟ ਮੂਸੇ ਵਾਲੇ ਦਾ ਮਤਲਬ ਪੇਂਟਿੰਗ ਬਣਾਈ ਹੋਈ ਆ, ਉਹ ਵਰਲਡ 'ਚ ਕਿਤੇ ਵੀ ਨਹੀਂ ਹੈਗੀ। ਤੇ ਬਾਕੀ ਦਾ ਲੈਜੈਂਡ ਡਿਟੇਲਰ ਬਈ ਮੂਸੇ ਵਾਲੇ ਦੇ ਨਾਮ ਤੇ ਹਨਾ, ਕਿਉਂਕਿ ਸਾਰਾ ਸਿਸਟਮ ਜਿਹੜਾ ਗੱਡੀਆਂ ਦਾ ਹੈਗਾ ਸੀ, ਬਾਈ ਨਾਲ ਪਿਆਰ ਸੀਗਾ ਹਨਾ। ਤੇ ਉਸ ਤੋਂ ਬਾਅਦ ਹੋਮ ਟੂ ਹੋਮ ਅੱਜ ਤੱਕ ਸਟੂਡੀਓ, ਅਪਕਮਿੰਗ ਸਟੂਡੀਓ ਵੀ ਹੈਗੇ ਆ ਹਨਾ। ਤੇ ਇਹ ਚੀਜ਼ਾਂ ਤਾਂ ਕਰਕੇ ਅਸੀਂ ਐਜ਼ ਏ ਆਪਦਾ ਕੰਮ ਟ੍ਰਿਬਿਊਟ ਹੀ ਦੇਣਾ ਚਾਹੁੰਦੇ ਆ ਬਾਈ ਮੂਸੇ ਵਾਲੇ ਨੂੰ, ਤੇ ਅਸੀਂ ਉਹਨਾਂ ਦੇ ਫੈਨ ਵੀ ਆ, ਦੋਸਤ ਕੁਝ ਵੀ ਲਾ ਲਓ। ਤੇ ਇਹ ਚੀਜ਼ਾਂ ਕਰਕੇ ਹਨਾ, ਤੇ ਬਾਕੀ ਬਾਈ ਹੋਰਾਂ ਦਾ ਪਿਆਰ ਆ ਤੇ ਬਾਕੀ ਚੱਲੀ ਜਾਂਦਾ ਸਿਸਟਮ।
ਬਿਲਕੁਲ ਜੀ, ਦ ਲੈਜੈਂਡ ਡਿਟੇਲਰ ਵਾਲੇ JD ਬਾਈ ਨੇ, ਜਿਹਨੇ ਸਿੱਧੂ ਮੂਸੇ ਵਾਲੇ ਦੀ ਗੱਡੀ ਡਿਟੇਲ ਕੀਤੀ, ਡਿਟੇਲਿੰਗ ਦਿੱਤੀ ਉਸ ਗੱਡੀ ਨੂੰ, ਉਹ ਗੱਡੀ ਜਿਹੜੀ ਫੇਮਸ ਹੋਈ ਪਈ ਸੀ। ਜੇ ਤੁਸੀਂ ਵੀ ਆਪਣੀ ਗੱਡੀ ਨੂੰ ਉਸ ਤਰ੍ਹਾਂ ਦੀ ਡਿਟੇਲਿੰਗ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਬਾਈ ਨੂੰ ਵਿਜ਼ਿਟ ਕਰੋ। ਇਸ ਤਰ੍ਹਾਂ ਦੇ ਹੋਰ ਲੈਜੈਂਡਸ ਤੁਹਾਡੇ ਸਾਹਮਣੇ ਪੇਸ਼ ਕਰਦੇ ਰਵਾਂਗੇ।